Gaza ਫਲਸਤੀਨ ਦਾ ਹੀ ਹਿੱਸਾ ਹੈ, ਪਰ Israel ਜਿੰਨਾ ਹਮਲਾ Gaza ਦੇ ਉੱਪਰ ਕਰਦਾ ਹੈ, ਓਨਾ ਫਲਸਤੀਨ ਦੇ ਉੱਪਰ ਨਹੀਂ ਕਰਦਾ। ਇਸ ਗੱਲ ਨੂੰ ਸਮਝਣ ਵਾਸਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। 1956 ਦੇ ਵਿੱਚ ਇਜਿਪਟ ਨੇ ਸੂਇਜ਼ ਕਨਾਲ ਨੂੰ ਨੈਸ਼ਨਲਾਈਜ਼ ਕਰ ਦਿੱਤਾ। ਸੂਇਜ਼ ਕਨਾਲ ਗਲੋਬਲ ਟ੍ਰੇਡ ਦਾ ਬਹੁਤ ਜ਼ਰੂਰੀ ਹਿੱਸਾ ਹੈ। ਸੂਇਜ਼ ਕਨਾਲ ਰੈੱਡ ਸੀ ਨੂੰ ਮੈਡੀਟਰੇਨੀਅਨ ਸੀ ਦੇ ਨਾਲ ਜੋੜਦੀ ਹੈ। ਇਸ ਲਈ ਸੂਇਜ਼ ਕਨਾਲ ਦੇ ਰਾਹੀਂ ਟ੍ਰੇਡ ਕਰਨਾ ਬਹੁਤ ਹੀ ਘੱਟ ਐਕਸਪੈਂਸਿਵ ਹੈ। ਜੇਕਰ ਸੂਇਜ਼ ਕਨਾਲ ਨਾ ਹੋਵੇ ਤਾਂ ਏਸ਼ੀਆ ਦਾ ਯੂਰਪ ਦੇ ਨਾਲ ਟ੍ਰੇਡ ਕਰਨਾ ਬਹੁਤ ਮਹਿੰਗਾ ਹੋ ਜਾਵੇਗਾ, ਕਿਉਂਕਿ ਜਿਹੜੇ ਸ਼ਿਪ ਏਸ਼ੀਆ ਤੋਂ ਯੂਰਪ ਵਾਸਤੇ ਸਮਾਨ ਲੈ ਕੇ ਆਉਂਦੇ ਨੇ, ਉਹਨਾਂ ਨੂੰ ਪੂਰਾ ਚੱਕਰ ਲਗਾ ਕੇ ਅਫਰੀਕਾ ਦਾ ਫਿਰ ਯੂਰਪ ਪਹੁੰਚਣਾ ਪਵੇਗਾ। ਇਸ ਕਰਕੇ ਯੂਰਪ ਦਾ ਤੇ ਏਸ਼ੀਆ ਦਾ ਟ੍ਰੇਡ ਬਹੁਤ ਮਹਿੰਗਾ ਹੋ ਜਾਵੇਗਾ। ਗਲੋਬਲ ਟ੍ਰੇਡ ਦਾ ਅੱਜ 12% ਸੂਇਜ਼ ਕਨਾਲ ਦੇ ਰਾਹੀਂ ਲੰਘਦਾ ਹੈ। ਇਜਿਪਟ ਹਰ ਸਾਲ 9 ਬਿਲੀਅਨ ਡਾਲਰ ਦਾ ਰੈਵਨਿਊ ਸੂਇਜ਼ ਕਨਾਲ ਤੋਂ ਕਮਾਉਂਦਾ ਹੈ। 1948 ਤੋਂ ਲੈ ਕੇ 1950 ਤੱਕ ਇਜਿਪਟ ਨੇ Israel ਦੇ ਸ਼ਿਪਸ ਨੂੰ ਸੂਇਜ਼ ਕਨਾਲ ਥਾਣੀ ਲੰਘਣ ਨਹੀਂ ਦਿੱਤਾ। 1960 ਦੇ ਵਿੱਚ ਫਿਰ 8 ਸਾਲ ਵਾਸਤੇ Israel ਦੇ ਸ਼ਿਪਸ ਵਾਸਤੇ ਸੂਇਜ਼ ਕਨਾਲ ਨੂੰ ਬੰਦ ਕਰ ਦਿੱਤਾ ਗਿਆ, ਜਿਸ ਕਾਰਨ Israel ਵਾਸਤੇ ਟ੍ਰੇਡ ਕਰਨ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਬਣ ਗਈ। ਫਿਰ 1960 ਦੇ ਵਿੱਚ Israel ਨੇ ਆਪਣੀ ਕਨਾਲ ਬਣਾਉਣ ਬਾਰੇ ਸੋਚਿਆ, ਬੈਨ ਗੋਰੀਅਨ ਕਨਾਲ। ਇਸ ਕਨਾਲ ਦਾ ਮੈਪ ਕਰਵਡ ਮੈਪ ਹੈ, ਜੋ ਕਿ Gaza ਦੇ ਬਿਲਕੁਲ ਹੀ ਕੋਲ ਦੀ ਹੋ ਕੇ ਲੰਘਦਾ ਹੈ। 300 ਕਿਲੋਮੀਟਰ ਲੰਬੀ ਇਸ ਕਨਾਲ ਨੂੰ ਬਣਾਉਣ ਦੇ ਵਾਸਤੇ ਬਿਲੀਅਨਸ ਡਾਲਰ ਦੀ ਇਨਵੈਸਟਮੈਂਟ ਲੱਗੇਗੀ। ਇਸ ਬਿਲੀਅਨਸ ਡਾਲਰ ਦੀ ਇਨਵੈਸਟਮੈਂਟ ਤੋਂ ਬਚਣ ਵਾਸਤੇ Israel ਨੇ ਇੱਕ ਨਵਾਂ ਮੈਪ ਤਿਆਰ ਕੀਤਾ, ਜੋ ਕਿ ਬਿਲਕੁਲ Gaza ਦੇ ਵਿੱਚੋਂ ਦੀ ਹੋ ਕੇ ਲੰਘਦਾ ਸੀ, ਜੋ ਕਿ ਇੱਕ ਕਰਵਡ ਡਿਜ਼ਾਈਨ ਦੇ ਮੁਕਾਬਲੇ ਬਿਲਕੁਲ ਸਿੱਧਾ ਡਿਜ਼ਾਈਨ ਸੀ, ਜੋ ਕਿ Gaza ਦੇ ਵਿੱਚੋਂ ਦੀ ਹੋ ਕੇ ਲੰਘਦਾ ਸੀ। ਇਸ 250 ਕਿਲੋਮੀਟਰ ਲੰਬੀ ਕਨਾਲ ਨੂੰ ਬਣਾਉਣ ਵਾਸਤੇ ਇਨਵੈਸਟਮੈਂਟ ਵੀ ਘੱਟ ਲੱਗਣੀ ਸੀ। ਪਰ ਇਸ ਨਵੇਂ ਡਿਜ਼ਾਈਨ ਦੇ ਮੁਤਾਬਕ ਕਨਾਲ ਬਣਾਉਣ ਵਾਸਤੇ Gaza ਦੇ ਵਿੱਚੋਂ ਲੋਕਾਂ ਨੂੰ ਹਟਾਉਣਾ ਪਵੇਗਾ, ਲੋਕਾਂ ਦੇ ਉੱਪਰ ਹਮਲੇ ਕਰਨੇ ਪੈਣਗੇ, ਏਅਰ ਸਟ੍ਰਾਈਕਸ ਕਰਨੀਆਂ ਪੈਣਗੀਆਂ, ਜੋ ਕਿ Israel ਅੱਜ ਦੇ ਦਿਨ ਦੇ ਵਿੱਚ ਕਰ ਰਿਹਾ ਹੈ। ਉਮੀਦ ਕਰਦਾ ਹਾਂ ਕਿ ਹੁਣ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ Israel ਫਲਸਤੀਨ ਦੇ ਉੱਪਰ ਓਨੇ ਹਮਲੇ ਨਹੀਂ ਕਰਦਾ ਜਿੰਨੇ ਕਿ Gaza ਦੇ ਉੱਪਰ ਕਰਦਾ ਹੈ, ਕਿਉਂਕਿ Gaza ਦੇ ਉੱਪਰ ਉਸ ਨੂੰ ਹਮਲੇ ਕਰਨੇ ਪੈਣੇ ਨੇ ਇਸ ਬੈਨ ਗੋਰੀਅਨ ਕਨਾਲ ਨੂੰ ਬਣਾਉਣ ਦੇ ਵਾਸਤੇ।